ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ, ਇੰਨਾ ਮੈਨੂੰ ਮਾਣ ਸਤਿਕਾਰ ਦੇਣ ਵਾਲੇ, ਬਹੁਤ ਸੋਹਣੇ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇ, ਮੈਨੂੰ ਪੜ੍ਹ ਕੇ ਬੜਾ ਮਨ ਖੁਸ਼ ਹੁੰਦਾ, ਫਿਰ ਜੀਅ ਕਰਦਾ ਵੀ ਹੋਰ ਵੀ ਕੁਛ ਲੈ ਕੇ ਆਈਏ ਵਧੀਆ ਤੋਂ ਵਧੀਆ। ਅਤੇ ਜੋ ਵੀ ਮੇਰੇ ਗੀਤਾਂ ਨੂੰ ਸੁਣਦੇ ਨੇ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਔਰ ਜਿਨ੍ਹਾਂ ਨੇ ਨਹੀਂ ਵੀ ਕੀਤਾ, ਉਹ ਸੁਣਦੇ ਵੀ ਨੇ, ਸਾਰਿਆਂ ਦਾ ਮੈਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਪਤੀ ਆਪਣਾ ਵਿਆਹ ਕਰਵਾ ਲੈਂਦਾ ਹੋਰ, ਤਾਂ ਉਹ ਸੁਨਿਆਰ ਤੋਂ ਕੋਈ ਨਾ ਕੋਈ ਗਹਿਣਾ ਬਣਵਾਉਂਦਾ, ਤਾਂ ਉਹ ਪਹਿਲਾਂ ਵਾਲੀ ਘਰ ਵਾਲੀ ਨੂੰ ਕਹਿੰਦਾ ਤੂੰ ਪਾ, ਉਹ ਕਹਿੰਦੀ ਵੀ ਮੈਂ ਨਹੀਂ ਪਾਉਂਦੀ, ਜਿਹੜੀ ਤੇਰੀ ਰਾਜੇ ਦੀ ਰਾਣੀ ਆ ਉਹੀ ਪਾਵੇ, ਅਤੇ ਮੇਰੇ ਨਾਲ ਤਾਂ ਕਹਿੰਦੀ ਹੁਣ ਤੇਰੀਆਂ ਅੱਖਾਂ ਬਦਲ ਗਈਆਂ। ਸੋ ਬੜਾ ਪਿਆਰਾ ਜਿਹਾ ਗੀਤ ਹੈ ਅਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਤੁਸੀਂ ਗੀਤ ਰਾਹੀਂ ਸੁਣੋ ਅਤੇ ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਕਾਂਟੇ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨਾਜੋ, ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਕਾਂਟੇ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜਿਹਨੇ ਮੇਰਾ ਮੋਹ ਲਿਆ ਮਾਹੀ, ਸੜ ਜੇ ਵੇ ਸਾਉਣ ਦਿਆ ਕਾਲਿਆ ਬੱਦਲਾ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ। ਟਿੱਕਾ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨਾਜੋ, ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਟਿੱਕਾ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜਿਹਨੇ ਮੇਰਾ ਮੋਹ ਲਿਆ ਮਾਹੀ, ਸੜ ਜੇ ਵੇ ਸਾਉਣ ਦਿਆ ਕਾਲਿਆ ਬੱਦਲਾ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ।
ਹਾਰ ਤਾਂ ਘੜ ਸੁਨਿਆਰਾ ਲਿਆਇਆ, ਨੀ ਤੂੰ ਪਾ ਮੇਰੀ ਨਾਜੋ, ਢੋਲ ਕਰੇ ਅਰਜ਼ਾਂ ਨੀ ਤੇਰੀਆਂ। ਹਾਰ ਤਾਂ ਰਾਜਾ ਤੇਰੀ ਰਾਣੀ ਵੇ ਪਾਵੇ, ਜਿਹਨੇ ਮੇਰਾ ਮੋਹ ਲਿਆ ਮਾਹੀ। ਸੜ ਜਿਵੇਂ ਸਾਉਣ ਦਿਆ ਕਾਲਿਆ ਬੱਦਲਾ, ਭਿੱਜ ਗਈ ਰੇਸ਼ਮ ਡੋਰ, ਬਦਲ ਗਈਆਂ ਜੀ ਅੱਖੀਆਂ।